Sat Naam Sri Vahidur Shah Ji Pujit Unkha Ghanat Maa Maa Bhajiyo Pariyo ਦੇਤ ਜੋ ਮੰਡਿਓ ਸੂਰਮਾ ਆਪ ਜੁਜਨ ਗੋਦ ਸੂਰਸੋ ਪਹਿਚਾਨੀ ਐ ਜੋ ਨਰ ਦੀਨ ਕੇ ਲਈਤੁਰਜਾ न षट थे वल्लभ जी तना ਗਲ ਨਾ ਸਕੈ ਬਿਆਪ ਦੀਨ ਦਰਗ ਦਿਵਾਰ ਠਾਕੁਰ ਰੱਖ ਜਨ ਕੀ ਆਪ ਤਰਣ ਤਰਨ ਹਰ ਨਿਦ ਦੁਖ ਨਾ ਸਕੈ ਬਿਆਪ ਸਦ ජ එජතන කදකාආයදදරසපයිගම මණवा හම ایرس امرد کتای ساست بخت که بیچار مقد پایه ساد سنگت مرس جای اندار ਦੀ ਬਾਣ ਸੱਤਾ ਨਾਨਕ ਹੀ ਪ੍ਰਭ ਤੇ ਇਕ ਵਾਹਿਗੁਰੂ ਜੀ ਕਾ ਖਾਲਸਾ